Guru Gobind Singh ji ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਕੌਣ ਉਹ ਲੋਕ ਸੀਗੇ ਜੋ ਕਹਿੰਦੇ ਸੀ ਅਸੀਂ ਹੁਣ ਸਿੱਖਾਂ ਦੇ ਗੁਰੂ ਹਾਂ, ਅਸੀਂ ਸਿੱਖਾਂ ਦੇ ਗਿਆਰ੍ਹਵੇਂ ਗੁਰੂ ਹਾਂ, ਸਾਨੂੰ ਮੱਥੇ ਟੇਕੋ? ਕੌਣ ਸੀਗੇ ਉਹ ਗੱਦਾਰ ਜਿਹੜੇ Guru Gobind Singh ji ਵਾਂਗ ਅਨੰਦਪੁਰ ਦੀ ਧਰਤੀ ਤੇ ਕਲਗੀ ਲਾ ਕੇ ਬੈਠ ਗਏ ਸੀ, Guru Gobind Singh ji ਦੇ ਸਿੰਘਾਸਨ ਤੇ ਬੈਠ ਗਏ ਸੀ, ਕਹਿੰਦੇ ਸੀ ਅਸੀਂ ਅਨੰਦਪੁਰ ਦੇ ਮਾਲਕ। ਇਹ ਕੋਈ ਇੱਕ ਅੱਧਾ ਨਹੀਂ ਸੀਗਾ, ਇਤਿਹਾਸ 'ਚ ਦੋ ਤਿੰਨ ਇਹੋ ਜਿਹੇ ਲੋਕਾਂ ਦੇ ਨਾਮ ਆਉਂਦੇ ਨੇ ਜੋ Guru Gobind Singh ji ਵਾਂਗ ਪਹਿਰਾਵਾ ਪਾਉਣ ਲੱਗ ਗਏ ਸੀ ਤੇ ਮੱਥੇ ਟਿਕਾਉਣ ਲੱਗ ਗਏ ਸੀਗੇ ਲੋਕਾਂ ਤੋਂ, ਕਹਿੰਦੇ ਸੀ ਕਿ ਅਸੀਂ ਗੁਰੂ ਹਾਂ। ਹੁਣ ਇਹ ਕੌਣ ਸੀਗੇ ਲੋਕ, ਇਹਦੇ ਤੇ ਹੀ ਅੱਜ ਆਪਾਂ ਗੱਲ ਕਰਾਂਗੇ। ਇਹ ਕੋਈ ਦੁਸ਼ਮਣ ਨਹੀਂ ਸੀਗੇ Guru Gobind Singh ji ਦੇ, ਇਹ Guru Gobind Singh ji ਦੇ ਆਪਣੇ ਹੀ ਸੀਗੇ, ਕਿਉਂਕਿ Guru Gobind Singh ji ਦੇ ਹੁੰਦਿਆਂ ਇਹ ਖੰਘਦੇ ਵੀ ਨਹੀਂ ਸੀਗੇ Guru Gobind Singh ji ਦੇ ਅੱਗੇ। Guru Gobind Singh ji ਦਾ ਹੀ ਇਹਨਾਂ ਨੇ ਖਾਧਾ, ਉਹਨਾਂ ਦੀ ਕਿਰਪਾ ਦੇ ਸਦਕਾ ਹੀ ਇਹ ਜਿਉਏ ਤੇ Guru Gobind Singh ji ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਹੀ ਫਿਰ ਇਹਨਾਂ ਨੇ ਖਾਲਸਾ ਪੰਥ ਨਾਲ ਗੱਦਾਰੀਆਂ ਕੀਤੀਆਂ। ਅੱਜ ਗੱਲ ਕਰਾਂਗੇ ਉਹ ਗੱਦਾਰਾਂ ਦੀ, ਉਹ ਮੌਕਾ ਪ੍ਰਸਤ Guru Gobind Singh ji ਦੇ ਆਪਣਿਆਂ ਦੀ, ਜੋ Guru Gobind Singh ji ਦੇ ਇਹ ਹੁਕਮ ਤੋਂ ਬਾਅਦ ਵੀ, Guru Gobind Singh ji ਨੇ ਹੁਕਮ ਕੀਤਾ ਸੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਕਿ ਹੁਣ ਕੋਈ ਵੀ ਦੇਹਧਾਰੀ ਗੁਰੂ ਨਹੀਂ ਹੋਊਗਾ, ਹੁਣ ਗੁਰੂ ਗੁਰੂ ਗ੍ਰੰਥ ਸਾਹਿਬ ਹੋਣਗੇ, ਹੁਣ ਅਕਾਲ ਪੁਰਖ ਦੇ ਨਾਲ ਸਿੱਧਾ ਜੁੜੂਗਾ ਖਾਲਸਾ। ਪਰ ਇਹ ਬੇਈਮਾਨ ਲੋਕਾਂ ਨੇ Guru Gobind Singh ji ਦੇ ਇਹ ਹੁਕਮ ਦਾ ਕੋਈ ਮਾਨ ਨਹੀਂ ਰੱਖਿਆ। ਆਪਣੇ ਬੇਈਮਾਨ ਲੋਕਾਂ ਬਾਰੇ ਗੱਲ ਕਰਾਂਗੇ ਜੋ Guru Gobind Singh ji ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਆਪਣੇ ਆਪ ਨੂੰ ਸਿੱਖਾਂ ਦੇ ਗਿਆਰ੍ਹਵੇਂ ਗੁਰੂ ਅਖਵਾਉਣ ਲੱਗ ਗਏ ਸੀਗੇ ਤੇ ਮੱਥੇ ਟਿਕਾਉਣ ਲੱਗ ਗਏ ਸੀ। ਇਹਦੇ 'ਚ ਸਭ ਤੋਂ ਪਹਿਲਾਂ ਜੋ ਨਾਮ ਆਉਂਦਾ ਹੈ ਉਹ Guru Gobind Singh ji ਦੇ ਭਤੀਜੇ ਦਾ ਨਾਮ ਆਉਂਦਾ ਹੈ। ਹੁਣ Guru Gobind Singh ji ਦੇ ਕੋਈ ਭਰਾ ਤਾਂ ਹੈ ਨਹੀਂ ਸੀਗਾ ਸਕਾ, ਫਿਰ ਭਤੀਜਾ ਕਿੱਥੋਂ ਆਇਆ? ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਇੱਕੋ ਹੀ ਫਰਜ਼ੰਦ ਸੀਗੇ, ਉਹ ਸੀਗੇ ਸਾਹਿਬ ਕਮਾਲ Guru Gobind Singh ji. ਇਹ Guru Gobind Singh ji ਦਾ ਭਤੀਜਾ ਫਿਰ ਕੌਣ ਸੀਗਾ? ਗੁਰੂ ਹਰਗੋਬਿੰਦ ਸਾਹਿਬ ਦਾ ਪੜਪੋਤਾ ਸੀਗਾ ਇਹ। ਆਪਾਂ ਨੂੰ ਇਹ ਤਾਂ ਸਭ ਨੂੰ ਪਤਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਸੀਗੇ ਗੁਰੂ ਤੇਗ ਬਹਾਦਰ ਜੀ। ਗੁਰੂ ਤੇਗ ਬਹਾਦਰ ਸਾਹਿਬ ਦੇ ਇੱਕ ਵੱਡੇ ਭਰਾ ਸੀਗੇ ਸੂਰਜਮੱਲ। ਸੂਰਜਮੱਲ ਦੇ ਅੱਗੇ ਪੁੱਤਰ ਸੀਗੇ ਦੀਪ ਚੰਦ ਤੇ ਇਹ ਦੀਪ ਚੰਦ ਦੇ ਅੱਗੇ ਦੋ ਪੁੱਤਰ ਸੀ, ਇੱਕ ਸ਼ਾਮ ਚੰਦ ਤੇ ਇੱਕ gulab rai. ਇਹ gulab rai ਹੀ ਉਹ ਬੰਦਾ ਸੀਗਾ ਜੋ Guru Gobind Singh ji ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਉਹਨਾਂ ਦੀ ਨਕਲ ਕਰਨ ਲੱਗ ਗਿਆ ਸੀਗਾ। Guru Gobind Singh ji ਦੇ ਤਾਏ ਦਾ ਪੋਤਾ ਸੀ, ਯਾਨੀ ਕਿ Guru Gobind Singh ji ਦਾ ਭਤੀਜਾ ਸੀਗਾ ਇਹ। ਕਈ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਇਹਨਾਂ ਨੇ ਖੰਡੇ ਬਾਟੇ ਦੀ ਪੌਲ ਵੀ ਛਕ ਲਈ ਸੀ ਤੇ gulab rai ਤੋਂ ਗੁਲਾਬ ਸਿੰਘ ਤੇ ਸ਼ਾਮ ਚੰਦ ਤੋਂ ਸ਼ਾਮ ਸਿੰਘ ਬਣ ਗਏ ਸੀ। ਹੁਣ ਇਹ ਉਹ ਲੋਕ ਸੀਗੇ ਜੋ Guru Gobind Singh ji ਦੇ ਹੁੰਦਿਆਂ ਉਹਨਾਂ ਦੀ ਕਿਰਪਾ ਨਾਲ ਆਪਣੇ ਘਰ ਚਲਾਉਂਦੇ ਸੀਗੇ। Guru Gobind Singh ji ਕਰਕੇ ਹੀ ਇਹਨਾਂ ਨੂੰ ਲੋਕ ਜਾਣਦੇ ਸੀ ਤੇ Guru Gobind Singh ji ਤੋਂ ਇਹ ਡਰ ਕੇ ਰਹਿੰਦੇ ਸੀ ਤੇ Guru Gobind Singh ji ਦੇ ਅੱਗੇ ਇਹ ਚੂੰ ਨਹੀਂ ਸੀ ਕਰਦੇ ਸੀਗੇ। ਹੁਣ ਇੱਕ ਘਟਨਾ ਹੈ ਕਿ ਜਦੋਂ Guru Gobind Singh ji ਨੇ ਅਨੰਦਪੁਰ ਦਾ ਨਗਰ ਖਾਲੀ ਕੀਤਾ ਸੀਗਾ ਸੱਤ ਮਹੀਨਿਆਂ ਦੇ ਘੇਰੇ ਤੋਂ ਬਾਅਦ, ਕਿੰਨਾ ਉਹ ਔਖਾ ਸਮਾਂ ਸੀਗਾ। ਕਿਵੇਂ ਅਨੰਦਪੁਰ ਦਾ ਨਗਰ ਖਾਲੀ ਕਰਨ ਤੋਂ ਬਾਅਦ Guru Gobind Singh ji ਦੇ ਕਾਫਲੇ ਦੇ ਉੱਤੇ ਬੇਈਮਾਨੀ ਕਰਕੇ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਹਮਲਾ ਕਰ ਦਿੱਤਾ ਸੀਗਾ, ਆਪਣੇ ਵਾਅਦੇ ਤੋੜ ਦਿੱਤੇ ਸੀਗੇ।
ਉਸ ਸਮੇਂ Guru Gobind Singh ji ਜਦੋਂ ਅਨੰਦਪੁਰ ਤੋਂ ਥੋੜੀ ਦੂਰ ਨਿਰਮੋਹਗੜ੍ਹ ਦੇ ਇਲਾਕੇ ਤੇ ਪਹੁੰਚੇ ਸੀ ਤੇ ਉਦੋਂ ਇਤਿਹਾਸਕਾਰ ਲਿਖਦੇ ਨੇ ਇਹ gulab rai ਤੇ ਸ਼ਾਮ ਸਿੰਘ ਆ ਕੇ Guru Gobind Singh ji ਨੂੰ ਮਿਲੇ ਸੀ। ਹੁਣ ਸੋਚੋ ਉਦੋਂ Guru Gobind Singh ji ਕਿਹੋ ਜਿਹੇ ਹਾਲਾਤਾਂ 'ਚ ਸੀਗੇ, ਆਪਣਾ ਪਿਆਰਾ ਨਗਰ ਛੱਡ ਕੇ ਆ ਗਏ ਸੀ ਔਰ ਹਜ਼ਾਰਾਂ ਦੀ ਗਿਣਤੀ 'ਚ ਸਿੰਘ ਭੁੱਖ ਨਾਲ ਸ਼ਹੀਦ ਹੋ ਗਏ ਸੀ ਉਹਨਾਂ ਦੇ ਪਿਆਰੇ ਸਿੰਘ, ਤੇ ਹੁਣ ਹਮਲਾ ਕਰ ਦਿੱਤਾ ਗਿਆ ਸੀਗਾ ਪਿੱਛੋਂ। ਇਹ ਔਖ ਦੀ ਘੜੀ 'ਚ ਵੀ Guru Gobind Singh ji ਨੇ ਇਹਨਾਂ ਦਾ ਹੱਥ ਫੜਿਆ ਸੀਗਾ। ਉਹ ਕਿਵੇਂ ਫੜਿਆ ਸੀ ਹੱਥ? ਇਹਨਾਂ ਨੂੰ ਇੱਕ ਹੁਕਮਨਾਮਾ ਲਿਖ ਕੇ ਦਿੱਤਾ ਸੀਗਾ ਸਿਰਮੌਰ ਦਾ ਜੋ ਰਾਜਾ ਸੀਗਾ, ਨਾਹਨ ਦਾ ਰਾਜਾ, ਜੋ Guru Gobind Singh ji ਦਾ ਦੋਸਤ ਸੀਗਾ। ਸਿਰਮੌਰ ਦੇ ਰਾਜੇ ਦੇ ਨਾਮ Guru Gobind Singh ji ਨੇ ਹੁਕਮਨਾਮਾ ਲਿਖ ਕੇ ਇਹਨਾਂ ਨੂੰ ਦਿੱਤਾ ਸੀਗਾ। ਉਸ ਹੁਕਮਨਾਮੇ 'ਚ Guru Gobind Singh ji ਨੇ ਲਿਖਿਆ ਸੀ ਕਿ ਇਹ ਦੋ ਸਾਡੇ ਆਪਣੇ ਭਰਾ ਨੇ, ਸਾਡਾ ਆਪਣਾ ਇਹ ਪਰਿਵਾਰ ਆ ਕੇ ਤੁਸੀਂ ਇਹਨਾਂ ਦੀ ਮਦਦ ਕਰਨੀ ਆ। ਤੇ ਇਸ ਤੋਂ ਬਾਅਦ Guru Gobind Singh ji ਦਾ ਪਰਿਵਾਰ ਫਿਰ ਖੇਰੂ ਖੇਰੂ ਹੋ ਜਾਂਦਾ ਹੈ ਤੇ ਇਹ ਜਾਂਦੇ ਨੇ ਫਿਰ ਉਹ ਨਾਹਨ ਦੇ ਰਾਜੇ ਕੋਲ। ਸਰਮੌਰ ਦਾ ਰਾਜਾ ਜਦੋਂ Guru Gobind Singh ji ਦਾ ਹੁਕਮਨਾਮਾ ਦੇਖਦਾ ਹੈ ਤਾਂ ਇਹਨਾਂ ਦੇ ਅੱਗੇ ਹੱਥ ਜੋੜ ਕੇ ਖੜਾ ਹੋ ਜਾਂਦਾ ਹੈ ਤੇ Guru Gobind Singh ji ਦੇ ਉਹ ਹੁਕਮਨਾਮੇ ਕਰਕੇ ਹੀ ਇੱਕ ਪੂਰੇ ਪਿੰਡ ਦਾ ਪੱਟਾ ਇਹਨਾਂ ਦੇ ਨਾਮ ਲਿਖਵਾ ਦਿੰਦਾ ਹੈ। ਸੋਚੋ ਕਿੰਨਾ ਵੱਡਾ ਇਹਨਾਂ ਤੇ ਅਹਿਸਾਨ ਸੀਗਾ Guru Gobind Singh ji ਨੇ ਉਹ ਔਖ ਦੀ ਘੜੀ 'ਚ ਵੀ ਇਹ ਆਪਣੇ ਸਮਝ ਕੇ ਇਹਨਾਂ ਨੂੰ ਇਹਨਾਂ ਦੀ ਬਾਂਹ ਫੜੀ। ਤੇ ਇਹ ਕੀ ਕਰਦੇ ਨੇ ਬਾਅਦ ਚੋਂ ਫਿਰ ਇਹਨਾਂ ਨੇ ਇਹੋ ਜਿਹੀ ਗੱਦਾਰੀ ਕੀਤੀ ਸੀ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਕੋਈ ਆਪਣਾ ਐਦਾਂ ਦਾ ਕਰ ਸਕਦਾ ਹੈ। ਕਿਉਂਕਿ ਇਹ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਕੁਝ ਗੁਆਂਢੀ ਪਹਾੜੀ ਰਾਜੇ Guru Gobind Singh ji ਤੋਂ ਕਿੰਨੀ ਖਾਰ ਖਾਂਦੇ ਸੀ, ਕਿੰਨੀ ਈਰਖਾ ਕਰਦੇ ਸੀ। ਉਹਨਾਂ ਦੀ ਵਜ੍ਹਾ ਕਰਕੇ ਹੀ Guru Gobind Singh ji ਨੂੰ ਅਨੰਦਪੁਰ ਨਗਰ ਛੱਡ ਕੇ ਜਾਣਾ ਪਿਆ ਤੇ ਇਹ ਸਾਰਾ ਵਿਰਤਾਂਤ ਹੋਇਆ ਸੀਗਾ। ਉਹ ਪਹਾੜੀ ਰਾਜਾ ਜੋ ਇਸ ਸਭ ਲਈ ਜ਼ਿੰਮੇਵਾਰ ਸੀਗਾ, ਉਹ ਸੀਗਾ ਅਨੰਦਪੁਰ ਨਗਰ ਦਾ ਗੁਆਂਢੀ ਰਾਜਾ, ਬਿਲਾਸਪੁਰ ਦਾ ਰਾਜਾ ਅਜਮੇਰ ਚੰਦ। ਅਜਮੇਰ ਚੰਦ ਜੋ ਅਨੰਦਪੁਰ ਦੇ ਘੇਰੇ ਵੇਲੇ ਵੀ ਉੱਥੇ ਮੌਜੂਦ ਸੀ, ਜਿਸ ਦੀ ਫੌਜ ਮੌਜੂਦ ਸੀ। ਚਮਕੌਰ ਦੀ ਜੰਗ 'ਚ ਵੀ ਅਜਮੇਰ ਚੰਦ Guru Gobind Singh ji ਦੇ ਖਿਲਾਫ ਲੜਿਆ ਸੀ। ਇਹ ਅਜਮੇਰ ਚੰਦ ਹੀ ਸੀ ਜੋ Guru Gobind Singh ji ਦੇ ਖਿਲਾਫ ਚਿੱਠੀ ਲੈ ਕੇ ਗਿਆ ਸੀਗਾ ਵਜ਼ੀਦ ਖਾਨ ਕੋਲ ਕਿ ਆਓ Guru Gobind Singh ji ਦੇ ਨਗਰ ਅਨੰਦਪੁਰ ਤੇ ਹਮਲਾ ਕਰੀਏ ਤੇ ਉਹਨਾਂ ਨੂੰ ਅਨੰਦਪੁਰ ਚੋਂ ਬਾਹਰ ਕੱਢੀਏ। Guru Gobind Singh ji ਨੇ ਜਦੋਂ ਅਨੰਦਪੁਰ ਦਾ ਨਗਰ ਛੱਡਿਆ ਸੀ, ਉਸ ਤੋਂ ਬਾਅਦ ਇਹ ਅਜਮੇਰ ਚੰਦ ਹੰਕਾਰੀ ਨੇ ਫਿਰ ਅਨੰਦਪੁਰ ਨਗਰ ਦੇ ਕਿਲੇ ਤਹਿਸ ਨਹਿਸ ਕਰ ਦਿੱਤੇ ਸੀਗੇ। ਤੇ ਇਹ Guru Gobind Singh ji ਦੇ ਭਤੀਜੇ gulab rai ਹੋਣੀ ਫਿਰ ਇਹ ਸਭ ਹੋਣ ਤੋਂ ਕੁਝ ਕੁ ਸਾਲਾਂ ਬਾਅਦ ਹੀ ਅਜਮੇਰ ਚੰਦ ਕੋਲ ਜਾਂਦੇ ਨੇ ਤੇ ਅਜਮੇਰ ਚੰਦ ਤੋਂ ਸੱਠ ਘੁਮਾ ਜ਼ਮੀਨ anandpur sahib ਦੀ ਖਰੀਦ ਲੈਂਦੇ ਨੇ। ਨਗਰ ਵਸਾਉਣ ਤੋਂ ਬਾਅਦ ਇਹ ਨਹੀਂ ਹੈ ਕਿ Guru Gobind Singh ji ਦੇ ਨਾਮ ਦੀ ਇਹ ਮਹਿਮਾ ਗਾਉਂਦੇ ਨੇ, ਇਹ gulab rai ਖੁਦ Guru Gobind Singh ji ਵਾਂਗੂ ਪਲੰਗ ਤੇ ਬੈਠਣ ਲੱਗ ਗਿਆ, ਤਖਤ ਤੇ ਬੈਠਣ ਲੱਗ ਗਿਆ ਤੇ ਆਪਣੇ ਆਪ ਨੂੰ ਮੱਥੇ ਟਕਵਾਉਣ ਲੱਗ ਗਿਆ। ਇੱਥੋਂ ਤੱਕ ਕਿ Guru Gobind Singh ji ਵਰਗਾ ਹੀ ਇਹ ਬਾਣਾ ਪਹਿਨਣ ਲੱਗ ਗਿਆ, ਤੀਰ ਕਮਾਨ ਆਪਣੇ ਹੱਥ 'ਚ ਫੜਨ ਲੱਗ ਗਿਆ ਤੇ ਕਲਗੀ ਸਜਾਉਣ ਲੱਗ ਗਿਆ। ਉਸ ਤੋਂ ਬਾਅਦ ਇਹ ਇਹ ਕਹਿੰਦੇ ਸੀ ਕਿ ਹੁਣ ਅਨੰਦਪੁਰ ਦੇ ਮਾਲਕ ਅਸੀਂ ਆ। ਅਨੰਦਪੁਰ ਜੋ Guru Gobind Singh ji ਨੇ ਕਿਹਾ ਸੀ ਇਹ ਖਾਲਸੇ ਦੀ ਜਨਮ ਭੂਮੀ ਆ, ਖਾਲਸੇ ਨੂੰ ਜਿਸ ਦਾ ਮਾਲਕ ਬਣਾਇਆ ਸੀਗਾ, ਇਹ ਬੇਈਮਾਨ ਲੋਕ ਫਿਰ ਕਹਿਣ ਲੱਗ ਗਏ ਕਿ ਅਨੰਦਪੁਰ ਦੇ ਮਾਲਕ ਅਸੀਂ ਆ। ਸੋਚ ਕੇ ਦੇਖੋ ਹੁਣ ਕਿਵੇਂ ਇਹ Guru Gobind Singh ji ਦੇ ਆਪਣੇ ਹੀ ਲੋਕ ਬੇਈਮਾਨ ਹੋ ਗਏ ਸੀ ਤੇ Guru Gobind Singh ji ਦੇ ਹੁਕਮਾਂ ਦੀ ਉਲੰਘਣਾ ਕਰ ਰਹੇ ਸੀਗੇ। Guru Gobind Singh ji ਦਾ ਇਹ ਹੁਕਮ ਸੀਗਾ ਕਿ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣਾ ਹੈ, ਕਿ ਅਕਾਲ ਪੁਰਖ ਨੂੰ ਹੀ ਮੰਨਣਾ ਹੈ। ਇਹ ਆਪਣੇ ਆਪ ਨੂੰ ਮੱਥੇ ਟਿਕਵਾਉਣ ਲੱਗ ਗਏ ਸੀਗੇ। ਤੇ ਉਸ ਸਮੇਂ ਇੱਕ ਉਦਾਸੀ ਸਾਧੂ ਗੁਰਬਖਸ਼ ਦਾਸ ਉਦਾਸੀ ਮੌਜੂਦ ਸੀ anandpur sahib ਦੀ ਧਰਤੀ ਤੇ, ਜਿਸ ਦੀ ਡਿਊਟੀ ਖੁਦ Guru Gobind Singh ji ਲਾ ਕੇ ਗਏ ਸੀ ਅਨੰਦਪੁਰ ਨਗਰ ਦੀ ਸੇਵਾ ਕਰਨ ਦੀ। ਸਾਡੇ ਜਾਣ ਤੋਂ ਬਾਅਦ ਤੁਸੀਂ ਇਸ ਅਸਥਾਨ ਦੀ, ਗੁਰੂ ਤੇਗ ਬਹਾਦਰ ਸਾਹਿਬ ਦੇ ਅਸਥਾਨ ਦੀ ਸੇਵਾ ਕਰਨੀ ਆ, ਅਨੰਦਪੁਰ ਨਗਰ ਦੀ ਸੇਵਾ ਤੁਸੀਂ ਕਰਨੀ ਆ। ਉਹ ਗੁਰਬਖਸ਼ ਦਾਸ ਉਦਾਸੀ ਸਾਧੂ ਸੀਗੇ ਜੋ ਉਹਨਾਂ ਨੂੰ ਜਦੋਂ ਇਹ ਪਤਾ ਚੱਲਿਆ ਕਿ Guru Gobind Singh ji ਦੇ ਆਪਣੇ ਹੀ ਲਾ ਕੇ ਸਿੰਘਾਸਨ ਬੈਠੇ ਨੇ, ਕਲਗੀਆਂ ਲਾ ਕੇ ਬੈਠੇ ਨੇ, Guru Gobind Singh ji ਵਾਂਗ ਸਰੂਪ ਬਣਾ ਕੇ ਪਖੰਡੀ ਸਾਧ ਬਣ ਕੇ ਬੈਠੇ ਨੇ ਤੇ ਆਪਣੇ ਆਪ ਨੂੰ ਗੁਰੂ ਅਖਵਾ ਰਹੇ ਨੇ ਤੇ ਮੱਥੇ ਟਿਕਵਾ ਰਹੇ ਨੇ, ਤਾਂ ਇਹ ਗੱਲੋਂ ਫਿਰ ਉਹ ਗੁਰਬਖਸ਼ ਦਾਸ ਉਦਾਸੀ ਸਾਧੂ ਦਾ ਮਨ ਬਹੁਤ ਦੁਖਿਆ ਤੇ ਉਹਨਾਂ ਨੇ ਜਾ ਕੇ ਇਹ gulab rai ਨੂੰ ਫਿਰ ਬੇਨਤੀ ਕੀਤੀ ਕਿ ਤੁਸੀਂ ਇਹ ਪਾਪ ਨਾ ਕਰੋ, Guru Gobind Singh ji ਦੀ ਨਕਲ ਤੁਸੀਂ ਨਾ ਕਰੋ, ਇਹ ਤੁਹਾਨੂੰ ਨਹੀਂ ਕਰਨਾ ਚਾਹੀਦਾ ਹੈ। ਤਾਂ ਉਸ ਸਮੇਂ ਇਤਿਹਾਸਕਾਰ ਲਿਖਦੇ ਨੇ ਕਿ ਇਹ gulab rai ਬੜੇ ਹੰਕਾਰ 'ਚ ਬੋਲਿਆ ਕਿ ਮੈਂ ਸੋਢੀਆਂ ਦੇ ਖਾਨਦਾਨ 'ਚੋਂ ਆ, ਇਹ ਅਨੰਦਪੁਰ ਸਾਡਾ ਹੈ, ਤੂੰ ਕੌਣ ਹੈ, ਤੂੰ ਇੱਕ ਨੌਕਰ ਹੈ। ਤੇ ਆਪਣੇ ਪੁੱਤਰਾਂ ਨੂੰ ਬੁਲਾ ਕੇ ਫਿਰ ਗੁਰਬਖਸ਼ ਦਾਸ ਉਦਾਸੀ ਨੂੰ ਉੱਥੋਂ ਬਾਹਰ ਕੱਢ ਦਿੱਤਾ ਸੀਗਾ, ਅਨੰਦਪੁਰ ਨਗਰ ਤੋਂ ਬਾਹਰ ਕੱਢ ਦਿੱਤਾ ਸੀਗਾ। Guru Gobind Singh ji ਦੇ ਉਸ ਸੇਵਕ ਨੂੰ ਹੰਕਾਰੇ ਹੋਏ ਇਸ gulab rai ਨੇ ਬਾਹਰ ਕੱਢ ਦਿੱਤਾ ਸੀਗਾ, ਜਿਸ ਨੂੰ ਸੇਵਾ ਸੌਂਪ ਕੇ ਗਏ ਸੀ Guru Gobind Singh ji ਖੁਦ। ਉਸ ਸਮੇਂ ਜਦੋਂ ਧੱਕਾ ਹੋ ਰਿਹਾ ਸੀਗਾ ਉਦਾਸੀ ਸਾਧੂ ਗੁਰਬਖਸ਼ ਦਾਸ ਜੀ ਨਾਲ, ਤਾਂ ਉਹਨਾਂ ਨੇ ਬੜੇ ਹੀ ਟੁੱਟੇ ਮਨ ਨਾਲ ਤੇ ਬੜੇ ਹੀ ਰੋਹ ਨਾਲ ਇਹ gulab rai ਨੂੰ ਇਹ ਕਿਹਾ ਸੀਗਾ ਕਿ ਜੇ ਤੂੰ ਨਾ ਆਪਣੀਆਂ ਹਰਕਤਾਂ ਤੋਂ ਬਾਜ਼ ਆਇਆ ਤਾਂ ਤੂੰ ਪਾਗਲ ਹੋ ਕੇ ਮਰੇਗਾ, ਕਿ ਤੇਰਾ ਬੀ ਨਾਸ ਹੋ ਜਾਊਗਾ, ਤੇਰੇ ਵੰਸ਼ ਦਾ ਹੀ ਖਾਤਮਾ ਹੋ ਜਾਊਗਾ। ਇਹ ਸ਼ਬਦ ਗੁਰਬਖਸ਼ ਦਾਸ ਉਦਾਸੀ ਜੀ ਦੀ ਦੁਖੀ ਆਤਮਾ ਚੋਂ ਨਿਕਲੇ ਤੇ ਇਹ ਸ਼ਬਦ ਫਿਰ ਥੋੜੇ ਸਮੇਂ ਬਾਅਦ ਹੀ ਪੂਰੇ ਹੋ ਗਏ। ਇਤਿਹਾਸਕਾਰ ਲਿਖਦੇ ਨੇ ਕਿ gulab rai, ਪਖੰਡੀ gulab rai, ਜੋ Guru Gobind Singh ji ਵਰਗਾ ਭੇਖ ਬਣਾ ਕੇ ਬੈਠਾ ਸੀਗਾ, ਉਹਦੇ ਚਾਰੋਂ ਪੁੱਤਰ ਇੱਕ ਇੱਕ ਕਰਕੇ ਮਰ ਗਏ ਤੇ ਉਹਦੀਆਂ ਨੂੰਹਾਂ ਵੀ ਮਰ ਗਈਆਂ ਤੇ ਉਸ ਤੋਂ ਬਾਅਦ ਇਹ ਪਾਗਲ ਹੋ ਗਿਆ ਸੀਗਾ, ਇਹ ਦਰ ਦਰ ਭਟਕਦਾ ਰਹਿੰਦਾ ਸੀਗਾ ਤੇ ਆਖਰੀ ਸਮੇਂ 'ਚ ਫਿਰ ਇਹ ਅਨੰਦਪੁਰ ਨਗਰ ਛੱਡ ਕੇ ਕੀਰਤਪੁਰ ਚਲਿਆ ਗਿਆ ਤੇ ਉੱਥੇ ਹੀ ਇਹਦੀ ਮੌਤ ਹੋ ਜਾਂਦੀ ਆ। ਇਹਦੇ ਜਾਣ ਤੋਂ ਬਾਅਦ, ਇੰਨਾ ਕੁਝ ਹੋਣ ਤੋਂ ਬਾਅਦ ਪੂਰਾ ਖਾਨਦਾਨ ਖਤਮ ਹੋਣ ਤੋਂ ਬਾਅਦ ਵੀ ਅਕਲ ਨਹੀਂ ਆਈ ਇਹਨਾਂ ਦੇ ਟੱਬਰ ਨੂੰ। ਇਹਦੀ ਪਤਨੀ ਗੱਦੀ ਤੇ ਬਹਿੰਦੀ ਰਹੀ ਤੇ gulab rai ਦੀ ਪਤਨੀ ਦੀ ਮੌਤ ਤੋਂ ਬਾਅਦ ਫਿਰ ਅਨੰਦਪੁਰ ਨਗਰ ਦਾ ਪ੍ਰਬੰਧ ਸਾਂਭ ਲਿਆ ਸੀਗਾ gulab rai ਦੇ ਭਰਾ ਸ਼ਾਮ ਸਿੰਘ ਦੇ ਪੁੱਤਰਾਂ ਨੇ। ਹੁਣ ਇਤਿਹਾਸਕਾਰ ਇੱਥੇ ਨਹੀਂ ਲਿਖਦੇ ਕਿ ਉਹ ਗੱਦੀ ਲਾ ਕੇ ਬੈਠਦੇ ਸੀ ਜਾਂ ਉਹ ਸੇਵਾ ਕਰਦੇ ਸੀ, ਪਰ ਖਾਲਸਾ ਰਾਜ ਆਉਣ ਤੱਕ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੱਕ ਵੀ ਅਨੰਦਪੁਰ ਨਗਰ ਦਾ ਪ੍ਰਬੰਧ ਇਹਨਾਂ ਦੇ ਵਾਰਸਾਂ ਕੋਲ ਹੀ ਦੱਸਿਆ ਜਾਂਦਾ ਹੈ। ਮਹਾਰਾਜਾ ਰਣਜੀਤ ਸਿੰਘ ਤੇ ਉਸ ਸਮੇਂ ਹੋਰ ਜਿਹੜੀਆਂ ਰਿਆਸਤਾਂ ਸੀਗੀਆਂ, ਉਹਨਾਂ ਦੇ ਰਾਜਿਆਂ ਨੇ ਅਨੰਦਪੁਰ ਨਗਰ ਤੇ ਹੋਰ ਵੀ ਗੁਰਧਾਮਾਂ ਦੇ ਨਾਮ ਵੱਡੀਆਂ ਵੱਡੀਆਂ ਜਗੀਰਾਂ ਲਵਾਈਆਂ। ਉਸ ਤੋਂ ਬਾਅਦ ਫਿਰ ਉੱਨੀ ਸੌ ਵੀਹ ਦੇ ਨੇੜੇ ਆ ਕੇ ਜਦੋਂ ਸਿੰਘ ਸਭਾ ਲਹਿਰ ਚੱਲੀ, ਗੁਰਦੁਆਰਾ ਸੁਧਾਰ ਲਹਿਰ ਚੱਲੀ, ਤਾਂ ਉੱਨੀ ਸੌ ਤੇਈ 'ਚ ਇਹਨਾਂ ਦੇ ਵਾਰਸਾਂ ਨੇ ਫਿਰ ਅਨੰਦਪੁਰ ਨਗਰ ਦਾ ਪ੍ਰਬੰਧ ਸੌਂਪ ਦਿੱਤਾ ਸੀਗਾ ਐਸ ਜੀ ਪੀ ਸੀ ਨੂੰ, ਤੇ ਹੁਣ ਉਸ ਤੋਂ ਬਾਅਦ ਐਸ ਜੀ ਪੀ ਸੀ ਹੀ ਇਸ ਅਸਥਾਨ ਦੀ, ਸਾਰੇ ਗੁਰੂ ਘਰਾਂ ਦੀ ਸੇਵਾ ਸੰਭਾਲ ਕਰ ਰਹੀ ਹੈ। ਇਹ gulab rai ਦਾ ਪੂਰਾ ਪਰਿਵਾਰ ਤਾਂ ਫਿਰ ਖਤਮ ਹੀ ਹੋ ਗਿਆ ਸੀਗਾ ਤੇ gulab rai ਦੇ ਭਰਾ ਸ਼ਾਮ ਸਿੰਘ ਦੇ ਵੰਸ਼ਜ ਹੁਣ ਵੀ ਅਨੰਦਪੁਰ ਨਗਰ ਤੇ ਉਹਦੇ ਆਲੇ ਦੁਆਲੇ ਇਲਾਕਿਆਂ 'ਚ ਵਸਦੇ ਨੇ। ਉਹਨਾਂ ਨੂੰ ਅਨੰਦਪੁਰ ਦੇ ਸੋਢੀਆਂ ਵਜੋਂ ਜਾਣਿਆ ਜਾਂਦਾ ਹੈ। ਦੂਸਰਾ ਨਾਮ ਜਿਹੜਾ ਆਉਂਦਾ ਹੈ, ਉਹ ਇਤਿਹਾਸ 'ਚ ਨਾਮ ਆਉਂਦਾ ਹੈ palit ajit singh, ਜਿਹਨੂੰ ਸਾਰੀ ਸੰਗਤ ਸਾਹਿਬਜ਼ਾਦਾ ਅਜੀਤ ਸਿੰਘ ਵੀ ਕਹਿੰਦੀ ਸੀ। ਹੁਣ ਸਾਹਿਬਜ਼ਾਦਾ ਅਜੀਤ ਸਿੰਘ ਜਦੋਂ ਆਪਣੇ ਦਿਮਾਗ 'ਚ ਨਾਮ ਆਉਂਦਾ ਹੈ, ਜਦੋਂ ਆਪਾਂ ਸੁਣਦੇ ਹਾਂ, ਤਾਂ ਆਪਣੀਆਂ ਅੱਖਾਂ ਦੇ ਸਾਹਮਣੇ ਸਾਹਿਬਜ਼ਾਦਾ ਅਜੀਤ ਸਿੰਘ ਆ ਜਾਂਦੇ ਨੇ, ਜਿਨ੍ਹਾਂ ਦੀ ਸ਼ਹਾਦਤ ਚਮਕੌਰ ਦੀ ਗੜ੍ਹੀ 'ਚ ਜੂਝਦਿਆਂ ਹੋਈ ਸੀਗੀ। ਫਿਰ ਇਹ ਸਾਹਿਬਜ਼ਾਦਾ ਅਜੀਤ ਸਿੰਘ ਕੌਣ ਆ ਜਿਸ ਨੂੰ ਸਾਹਿਬਜ਼ਾਦਾ ਕਹਿ ਕੇ ਸਾਰੇ ਮਾਣ ਇੱਜ਼ਤ ਦਿੰਦੇ ਸੀਗੇ? ਪਾਲਿਤ ਪੁੱਤਰ ਅਜੀਤ ਸਿੰਘ ਇਤਿਹਾਸ 'ਚ ਇਹਦਾ ਨਾਮ ਆਇਆ ਹੈ। ਪਾਲਿਤ ਹੁੰਦਾ ਮਤਲਬ ਪਾਲਿਆ ਹੋਇਆ, ਯਾਨੀ ਕਿ ਅਡਾਪਟ ਕੀਤਾ ਹੋਇਆ। Guru Gobind Singh ji ਜਦੋਂ ਤਲਵੰਡੀ ਸਾਬੋ ਤੋਂ ਦੱਖਣ ਦੀ ਧਰਤੀ ਵੱਲ ਨੂੰ ਜਾ ਰਹੇ ਸੀ ਤਾਂ ਰਸਤੇ 'ਚ ਬੁਰਹਾਨਪੁਰ Guru Gobind Singh ji ਰੁਕਦੇ ਨੇ ਤੇ ਬੁਰਹਾਨਪੁਰ ਦੀ ਧਰਤੀ ਤੇ mata sundari ji ਆ ਕੇ Guru Gobind Singh ji ਨੂੰ ਮਿਲਦੇ ਨੇ। ਹੁਣ mata sundari ji ਇੱਕ ਮਾਂ ਸੀ ਜਿਨ੍ਹਾਂ ਨੇ ਆਪਣੇ ਪੁੱਤਰ ਖੋਏ ਸੀਗੇ। ਇਤਿਹਾਸਿਕ ਕਿਤਾਬਾਂ 'ਚ ਇਹ ਲਿਖਿਆ ਮਿਲਦਾ ਹੈ ਕਿ ਬੁਰਹਾਨਪੁਰ ਦੀ ਧਰਤੀ ਤੇ ਜਦੋਂ ਸੰਗਤ Guru Gobind Singh ji ਦੇ ਦਰਸ਼ਨ ਕਰਨ ਲਈ ਆਈ ਤਾਂ ਉਹਨਾਂ 'ਚ ਇੱਕ ਪੰਜ ਸਾਲ ਦਾ ਬੱਚਾ ਸੀ, ਜਿਸ ਨੂੰ ਦੇਖ ਕੇ mata sundari ji ਦਾ ਮਨ ਭਾਵੁਕ ਹੋ ਗਿਆ, ਕਿਉਂਕਿ ਉਹ ਬੱਚੇ ਦੀ ਸ਼ਕਲ ਬਿਲਕੁਲ ਉਹਨਾਂ ਦੇ ਸਾਹਿਬਜ਼ਾਦੇ ਅਜੀਤ ਸਿੰਘ ਜੀ ਨਾਲ ਮਿਲਦੀ ਸੀ, ਜੋ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋ ਚੁੱਕੇ ਸੀ। mata sundari ji ਇੱਕ ਮਾਂ ਸੀਗੇ ਤੇ ਉਹਨਾਂ ਦਾ ਮਨ ਵਿਆਕੁਲ ਹੋ ਉੱਠਦਾ ਹੈ ਤੇ ਉਹ Guru Gobind Singh ji ਅੱਗੇ ਫਿਰ ਬੇਨਤੀ ਕਰਦੇ ਨੇ ਕਿ ਇਹ ਪੁੱਤਰ ਨੂੰ ਮੈਂ ਗੋਦ ਲੈਣਾ ਚਾਹੁੰਦੀ ਹਾਂ। ਇਤਿਹਾਸਕਾਰ ਇਹ ਲਿਖਦੇ ਨੇ ਕਿ Guru Gobind Singh ji ਨੇ ਇੱਥੇ ਮਨਾ ਵੀ ਕੀਤਾ ਸੀਗਾ mata sundari ji ਨੂੰ ਕਿ ਤੁਹਾਡੇ ਪੁੱਤਰ ਉਹੀ ਸੀਗੇ ਜੋ ਸ਼ਹੀਦ ਹੋ ਚੁੱਕੇ ਨੇ, ਹੁਣ ਖਾਲਸਾ ਪੰਥ ਹੀ ਸਾਡਾ ਪੁੱਤਰ ਹੈ ਕਿ ਇਹਨੂੰ ਗੋਦ ਨਾ ਲਓ। ਹੋ ਸਕਦਾ ਹੈ Guru Gobind Singh ji ਨੂੰ ਆਉਣ ਵਾਲੇ ਭਵਿੱਖ ਦਾ, ਘਟਨਾਵਾਂ ਦਾ ਅੰਦਾਜ਼ਾ ਹੋਵੇ। ਇਤਿਹਾਸਕਾਰ ਲਿਖਦੇ ਨੇ ਕਿ mata sundari ji ਦੀ ਜਿੱਦ ਅੱਗੇ Guru Gobind Singh ji ਨੂੰ ਆਪਣਾ ਫੈਸਲਾ ਬਦਲਣਾ ਪਿਆ ਤੇ ਇਸ ਬੱਚੇ ਨੂੰ ਗੋਦ ਲੈ ਕੇ mata sundari ji ਇਸ ਦਾ ਨਾਮ ਅਜੀਤ ਸਿੰਘ ਰੱਖਦੇ ਨੇ। ਕਈ ਇਤਿਹਾਸਕਾਰ ਬੁਰਹਾਨਪੁਰ ਦੀ ਜਗ੍ਹਾ ਦਿੱਲੀ ਵੀ ਲਿਖਦੇ ਨੇ। ਤੇ ਉਸ ਤੋਂ ਬਾਅਦ ਫਿਰ Guru Gobind Singh ji ਅੱਗੇ ਨਾਂਦੇੜ ਸਾਹਿਬ ਵੱਲ ਨੂੰ ਚਲੇ ਜਾਂਦੇ ਨੇ ਤੇ mata sundari ji ਇਸ ਬੱਚੇ ਨੂੰ ਆਪਣਾ ਪੁੱਤਰ ਬਣਾ ਕੇ ਦਿੱਲੀ ਚਲੇ ਜਾਂਦੇ ਨੇ ਤੇ ਇਸ ਨੂੰ ਸਾਹਿਬਜ਼ਾਦਿਆਂ ਵਾਲੇ ਸਾਰੇ ਅਧਿਕਾਰ mata sundari ji ਦਿੰਦੇ ਨੇ। ਸਾਰੀ ਸੰਗਤ ਵੀ ਜਿਹੜੀ ਆਉਂਦੀ ਸੀ mata sundari ਦੇ ਦਰਸ਼ਨ ਕਰਨ, ਉਹ ਵੀ ਸਾਹਿਬਜ਼ਾਦਾ ਕਹਿ ਕੇ ਹੀ ਬੁਲਾਉਂਦੀ ਸੀ, ਨਾਮ ਨਹੀਂ ਸੀ ਲੈਂਦੇ ਔਰ ਆ ਕੇ ਮਾਨ ਸਨਮਾਨ ਕਰਦੇ ਸੀ। mata sundari ji ਨੇ ਆਪਣੇ ਪੁੱਤਰਾਂ ਜਿੰਨਾ ਹੀ ਪਿਆਰ ਇਸ ਬੱਚੇ ਨੂੰ ਦਿੱਤਾ। ਹੌਲੀ ਹੌਲੀ ਇਹ ਜਵਾਨ ਹੋਇਆ ਤੇ mata sundari ji ਨੇ ਬੜੀ ਇੱਕ ਨੇਕ ਕੰਨਿਆ ਦੇਖ ਕੇ ਇਸ palit ajit singh ਦਾ ਵਿਆਹ ਕੀਤਾ। ਪਰ ਜਿੱਦਾਂ ਜਿੱਦਾਂ ਇਹ ਜਵਾਨ ਹੋਇਆ, ਇਹਦਾ ਮਨ ਬੇਈਮਾਨ ਹੋਣ ਲੱਗ ਗਿਆ। ਹੁਣ ਬੇਈਮਾਨ ਕਿਉਂ ਹੋਣ ਲੱਗ ਗਿਆ? ਕਿਉਂਕਿ mata sundari ji ਕੋਲ ਦੂਰੋਂ ਦੂਰੋਂ ਸੰਗਤ ਆ ਕੇ ਨਤਮਸਤਕ ਹੁੰਦੀ ਸੀ ਤੇ ਇਹਦਾ ਵੀ ਸਾਹਿਬਜ਼ਾਦਿਆਂ ਵਾਂਗੂ ਮਾਣ ਇੱਜ਼ਤ ਕਰਦੇ ਸੀ, ਕਿਉਂਕਿ Guru Gobind Singh ji ਦਾ ਨਾਮ ਇਹਦੇ ਨਾਮ ਨਾਲ ਜੁੜਿਆ ਹੋਇਆ ਸੀ, mata sundari ji ਦਾ ਨਾਮ ਇਹਦੇ ਨਾਮ ਨਾਲ ਜੁੜਿਆ ਹੋਇਆ ਸੀ। ਸੰਗਤ ਆ ਕੇ ਆਦਰ ਮਾਣ ਦੇ ਨਾਲ ਨਾਲ ਮਾਇਆ ਵੀ ਭੇਂਟ ਕਰਦੀ ਸੀ। ਹੁਣ ਉਹ ਆਦਰ ਮਾਣ ਤੇ ਮਾਇਆ ਦੇਖ ਕੇ ਇਹਦਾ ਮਨ ਬੇਈਮਾਨ ਹੋ ਗਿਆ ਤੇ ਇਹਨੂੰ ਲੱਗਿਆ ਕਿ ਇਹ ਸਭ ਮੇਰੇ ਕੋਲ ਹੀ ਹੋਣਾ ਚਾਹੀਦਾ ਹੈ, ਕਿ ਮੈਂ ਗੱਦੀ ਲਾ ਕੇ ਇੱਥੇ ਬੈਠ ਜਾਂਦਾ ਤਾਂ ਸੰਗਤ ਮੈਨੂੰ ਗੁਰੂ ਮੰਨੂਗੀ, ਕਿਉਂਕਿ ਮੇਰੇ ਨਾਮ ਨਾਲ Guru Gobind Singh ji ਦਾ ਪੁੱਤਰ ਤਾਂ ਲੱਗ ਹੀ ਰਿਹਾ ਹੈ। ਹਾਲਾਂਕਿ ਇਤਿਹਾਸਕਾਰਾਂ ਨੇ Guru Gobind Singh ji ਦਾ ਪੁੱਤ ਇਹਨੂੰ ਕਦੇ ਨਹੀਂ ਲਿਖਿਆ, mata sundari ji ਦਾ ਪਾਲਿਤ ਪੁੱਤਰ ਹੀ ਲਿਖਿਆ ਹੈ। ਪਰ ਸਾਰੀ ਸੰਗਤ ਵੀ ਇਹਨੂੰ Guru Gobind Singh ji ਦਾ ਤੇ mata sundari ji ਦਾ ਪੁੱਤਰ ਸਮਝ ਕੇ ਹੀ ਇਹਦਾ ਮਾਣ ਇੱਜ਼ਤ ਕਰਦੇ ਸੀ। ਇੱਥੋਂ ਤੱਕ ਕਿ ਉਸ ਸਮੇਂ ਦੇ ਮੁਗਲਾਂ ਦੇ ਦਸਤਾਵੇਜ਼ਾਂ 'ਚ, ਮੁਗਲਾਂ ਦੇ ਰਿਕਾਰਡ 'ਚ, ਅਖਬਾਰਾਂ ਦਰਬਾਰੇ ਮੌਲਾ 'ਚ ਇਸ ਨੂੰ Guru Gobind Singh ji ਦਾ ਪੁੱਤਰ ਲਿਖਿਆ ਗਿਆ ਹੈ। Guru Gobind Singh ji ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਬਾਦਸ਼ਾਹ ਬਹਾਦਰ ਸ਼ਾਹ ਇਸੇ ਹੀ ਅਜੀਤ ਸਿੰਘ ਨੂੰ ਮਾਤਮੀ ਖਿਲਤ ਭੇਜਦਾ ਹੈ। ਮਾਤਮੀ ਖਿਲਤ ਹੁੰਦੀ ਸੀ ਕਿ ਪਿਤਾ ਦੇ ਸਵਰਗਵਾਸ ਹੋਣ ਤੋਂ ਬਾਅਦ ਉਹਦੇ ਪੁੱਤਰ ਨੂੰ ਮੁਗਲ ਤਖਤ ਵੱਲੋਂ ਇੱਕ ਮਾਤਮੀ ਖਿਲਤ ਭੇਜੀ ਜਾਂਦੀ ਸੀਗੀ। ਮੁਗਲਾਂ ਦੇ ਉਸ ਵੇਲੇ ਦੇ ਅਫੀਸ਼ੀਅਲ ਰਿਕਾਰਡ ਅਖਬਾਰਾਂ ਦਰਬਾਰੇ ਮੌਲਾ 'ਚ ਵੀ ਇਹ ਲਿਖਿਆ ਮਿਲਦਾ ਹੈ ਕਿ Guru Gobind Singh ji ਦੇ ਅਕਾਲ ਚਲਾਣੇ ਤੋਂ ਬਾਅਦ ਉਹਨਾਂ ਦੇ ਪੁੱਤਰ ਅਜੀਤ ਸਿੰਘ ਨੂੰ ਬਹਾਦਰ ਸ਼ਾਹ ਨੇ ਮਾਤਮੀ ਖਿਲਤ ਭੇਜੀ। ਉੱਥੇ ਵੀ Guru Gobind Singh ji ਦਾ ਪੁੱਤਰ ਲਿਖਿਆ ਹੋਇਆ ਹੈ। ਅਸੀਂ ਸਭ ਆਪਣੇ ਆਪ ਨੂੰ ਕਹਿੰਦੇ ਹਾਂ ਕਿ ਅਸੀਂ Guru Gobind Singh ji ਦੇ ਪੁੱਤ ਹਾਂ ਤੇ Guru Gobind Singh ji ਦੇ ਸਮੇਂ ਹੀ ਉਸ ਕਾਲ 'ਚ ਹੀ ਇਹਦੇ ਨਾਮ ਅੱਗੇ Guru Gobind Singh ji ਦਾ ਪੁੱਤਰ ਲੱਗਿਆ ਸੀਗਾ। ਕਿੰਨੀ ਇਹਦੀ ਮਾੜੀ ਕਿਸਮਤ ਸੀ, ਕਿੰਨੇ ਇਹਦੇ ਮਾੜੇ ਭਾਗ ਸੀਗੇ ਕਿ ਇਹ ਲਾਲਚ 'ਚ ਪੈ ਗਿਆ। ਇਹਨੂੰ ਲੱਗਿਆ ਕਿ ਜੋ ਭੇਟਾ ਆ ਰਹੀ ਆ, ਜੋ ਦਸਵੰਧ ਆ ਰਿਹਾ ਹੈ, ਉਹ ਮੈਂ ਸਾਰਾ ਹੜਪ ਲਵਾਂ ਤੇ ਜੋ ਮਾਣ ਇੱਜ਼ਤ ਮੈਨੂੰ ਮਿਲ ਰਿਹਾ ਹੈ ਉਹ ਮਾਣ ਇੱਜ਼ਤ ਮੈਂ ਇੱਕ ਗੱਦੀ ਤੇ ਬਹਿ ਕੇ ਹੋਰ ਲਵਾਂ। ਇਹਦੇ ਮਨ 'ਚ ਇਹ ਲਾਲਚ ਆਇਆ ਤਾਂ ਫਿਰ ਇੱਥੇ ਇਹਨੇ ਇੱਕ ਜ਼ਿੱਦ ਕੀਤੀ mata sundari ji ਅੱਗੇ, ਕਿਉਂਕਿ ਮਾਤਾ ਸਾਹਿਬ ਕੌਰ ਜੀ ਕੋਲ Guru Gobind Singh ji ਦੇ ਦਿੱਤੇ ਹੋਏ ਸ਼ਸਤਰ ਸੀਗੇ ਜੋ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੀਗੇ। ਮਾਤਾ ਸਾਹਿਬ ਕੌਰ ਜੀ ਨੂੰ Guru Gobind Singh ji ਨੇ ਦੱਖਣ ਦੀ ਧਰਤੀ ਤੋਂ ਜਦੋਂ ਦਿੱਲੀ ਰਵਾਨਾ ਕੀਤਾ ਸੀ ਤਾਂ ਮਾਤਾ ਸਾਹਿਬ ਕੌਰ ਜੀ ਨੂੰ Guru Gobind Singh ji ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸ਼ਸਤਰ ਸੌਂਪੇ ਸੀਗੇ। ਇਹਦੀ ਹਿੰਮਤ ਇੰਨੀ ਜ਼ਿਆਦਾ ਵੱਧ ਗਈ ਸੀ, ਇਹਦਾ ਲਾਲਚ ਇੰਨਾ ਜ਼ਿਆਦਾ ਵੱਧ ਗਿਆ ਸੀ ਕਿ mata sundari ji ਤੋਂ ਉਹ ਸ਼ਸਤਰਾਂ ਦੀ ਇਹਨੇ ਮੰਗ ਕੀਤੀ ਕਿ ਮੈਨੂੰ ਚਾਹੀਦੇ ਨੇ। mata sundari ji ਨੇ ਜਦੋਂ ਮਨਾ ਕੀਤਾ, ਇਤਿਹਾਸ 'ਚ ਇਹ ਵੀ ਲਿਖਿਆ ਮਿਲਦਾ ਹੈ ਕਿ ਇਹਨੇ mata sundari ji ਤੇ ਹੱਥ ਚੱਕਣ ਦੀ ਵੀ ਕੋਸ਼ਿਸ਼ ਕੀਤੀ। ਇੱਥੇ ਸੋਚੋ ਕਿ mata sundari ji ਦਾ ਦਿਲ ਕਿੰਨਾ ਟੁੱਟਿਆ ਹੋਣਾ ਹੈ ਕਿ ਇੱਕ ਛੋਟੇ ਜਿਹੇ ਬੱਚੇ ਨੂੰ ਉਹਨਾਂ ਨੇ ਆਪਣੇ ਪੁੱਤਰਾਂ ਦੇ ਜਾਣ ਤੋਂ ਬਾਅਦ ਆਪਣੇ ਪੁੱਤ ਦਾ ਦਰਜਾ ਦਿੱਤਾ ਤੇ ਕਿੰਨੀਆਂ ਹੀ ਭਾਵਨਾਵਾਂ ਨਾਲ ਇਹਨੂੰ ਗੋਦ ਲਿਆ ਸੀ, ਪਰ ਇਹਨੇ ਉਹੀ ਬਗਾਨਾ ਜੋ ਗੰਦਾ ਖੂਨ ਸੀਗਾ ਉਹ ਸਾਬਿਤ ਕਰ ਦਿੱਤਾ ਕਿ Guru Gobind Singh ji ਦੇ ਪੁੱਤਰ ਉਹੀ ਸੀਗੇ ਜੋ ਚਾਰ ਫਰਜ਼ੰਦ ਸੀਗੇ, ਹੋਰ ਕੋਈ ਨਹੀਂ Guru Gobind Singh ji ਦਾ ਪੁੱਤਰ ਬਣ ਸਕਦਾ। ਇਸ ਤੋਂ ਬਾਅਦ mata sundari ji ਇਸ ਤੋਂ ਕਿਨਾਰਾ ਕਰਨ ਲੱਗ ਗਏ ਸੀਗੇ, ਪਰ ਇਹਦੀ ਜੋ ਹਿੰਮਤ ਸੀਗੀ ਉਹ ਦਿਨ ਬ ਦਿਨ ਵਧੀ ਜਾ ਰਹੀ ਸੀ, ਕਿਉਂਕਿ ਇਹ ਬਹੁਤ ਸ਼ਾਹੀ ਠਾਠ ਬਾਠ ਨਾਲ ਰਹਿਣਾ ਚਾਹੁੰਦਾ ਸੀਗਾ। ਇਤਿਹਾਸਕਾਰ ਇਹ ਲਿਖਦੇ ਨੇ ਕਿ ਸੱਠ ਘੋੜਸਵਾਰ ਇਹਦੇ ਨਾਲ ਹੁੰਦੇ ਸੀ ਤੇ ਹਰ ਰੋਜ਼ ਇਹ ਪੂਰਾ ਸਜ ਧਜ ਕੇ ਸ਼ਾਹੀ ਕੱਪੜੇ ਪਾ ਕੇ ਦਿੱਲੀ ਦੀਆਂ ਸੜਕਾਂ ਤੇ ਨਿਕਲਦਾ ਸੀਗਾ ਤੇ ਲੋਕਾਂ ਨੂੰ ਕਹਿੰਦਾ ਸੀ ਕਿ ਮੈਨੂੰ ਸਲਾਮ ਕਰੋ। ਹੁਣ ਮੁਗਲਾਂ ਨੂੰ ਵੀ ਇਹ ਅਹਿਸਾਸ ਹੋ ਗਿਆ ਸੀਗਾ ਕਿ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਕਾਬੂ ਕਰੀਏ। ਇਹ ਸਮਾਂ ਕਿਹੜਾ ਸੀਗਾ ਹੁਣ ਇਹ ਦੇਖਣਾ ਜ਼ਰੂਰੀ ਆ। Punjab 'ਚ Guru Gobind Singh ji ਦਾ ਥਾਪਿਆ ਹੋਇਆ ਇੱਕ ਸਿੰਘ ਉਸ ਸਮੇਂ ਬਾਬਾ ਬੰਦਾ ਸਿੰਘ ਬਹਾਦਰ ਮੁਗਲਾਂ ਦੇ ਤਖਤਾਂ ਨੂੰ ਮਿੱਟੀ 'ਚ ਮਿਲਾ ਰਿਹਾ ਸੀਗਾ ਤੇ ਇਤਿਹਾਸਕਾਰ ਇਹ ਲਿਖਦੇ ਨੇ ਕਿ ਉਸ ਸਮੇਂ ਫਿਰ ਮੁਗਲ ਤਖਤ ਨੇ ਇਹਨੂੰ ਆਪਣੀ ਕਠਪੁਤਲੀ ਬਣਾ ਕੇ ਨਚਾਉਣ ਦੀ ਕੋਸ਼ਿਸ਼ ਕੀਤੀ ਆ ਕਿ ਇਹਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਬਰਾਬਰ ਅਸੀਂ ਖੜਾ ਕਰ ਦਈਏ ਕਿ ਸਿੱਖ ਕਨਫਿਊਜ਼ ਹੋ ਜਾਣ ਕਿ ਕੌਣ ਆ ਸਾਡਾ ਲੀਡਰ। ਇਤਿਹਾਸ 'ਚ ਕਈ ਵਾਰ ਜ਼ਿਕਰ ਮਿਲਦਾ ਹੈ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ Punjab 'ਚ ਮੁਗਲਾਂ ਦੇ ਕਿਲ੍ਹੇ ਢਾਹ ਰਹੇ ਹੁੰਦੇ ਸੀ ਤਾਂ ਉਸ ਸਮੇਂ ਇਹ ਮੁਗਲਾਂ ਦੇ ਦਰਬਾਰ 'ਚ ਹਾਜ਼ਰ ਹੁੰਦਾ ਸੀਗਾ। ਇਹਨੂੰ ਵੱਡੇ ਵੱਡੇ ਇਨਾਮ ਦਿੰਦੇ ਸੀਗੇ ਮੁਗਲ, ਇੱਥੋਂ ਤੱਕ ਕਿ ਅੰਮ੍ਰਿਤਸਰ ਦਾ ਪੱਟਾ ਵੀ ਮੁਗਲਾਂ ਨੇ ਇਹਦੇ ਨਾਮ ਕਰ ਦਿੱਤਾ ਸੀਗਾ। ਹੁਣ ਸੋਚ ਕੇ ਦੇਖੋ ਕਿ Guru Gobind Singh ji ਦੇ ਨਾਮ ਨਾਲ ਇਹਦਾ ਨਾਮ ਜੁੜਿਆ ਹੋਵੇ, ਮਾਤਾ ਸੁੰਦਰ ਕੌਰ ਜੀ ਦੀ ਗੋਦੀ ਦਾ ਨਿੱਘ ਮਾਣਿਆ ਹੋਵੇ ਤੇ ਨੱਚੀ ਜਾਵੇ ਉਹ ਮੁਗਲਾਂ ਦੇ ਇਸ਼ਾਰਿਆਂ ਤੇ। ਇਸ ਕਰਕੇ ਇਹਦੇ ਮਾੜੇ ਦਿਨ ਆਉਣੇ ਲਾਜ਼ਮੀ ਹੀ ਸੀਗੇ। ਆਪਣੀ ਇਹ ਸ਼ਾਹੀ ਠਾਠ ਬਾਠ ਦੇ ਹੰਕਾਰ 'ਚ ਇੰਨਾ ਜ਼ਿਆਦਾ ਗੁੰਮ ਹੋ ਗਿਆ ਸੀਗਾ ਕਿ ਇੱਕ ਦਿਨ ਦਿੱਲੀ ਦੀਆਂ ਸੜਕਾਂ ਤੋਂ ਜਦੋਂ ਇਹ ਲੰਘ ਰਿਹਾ ਸੀਗਾ ਤਾਂ ਇੱਕ ਮਸਜਿਦ 'ਚ ਮੁਸਲਮਾਨ ਭਰਾ ਨਮਾਜ਼ ਪੜ੍ਹ ਰਹੇ ਸੀਗੇ। ਇਹਨੇ ਫਿਰ ਉੱਥੇ ਉਹਨਾਂ ਦਾ ਮਖੌਲ ਉਡਾਉਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਆਹ ਕੀ ਕਸਰਤਾਂ ਕਰੀ ਜਾਂਦੇ ਹੋ। ਉੱਥੋਂ ਫਿਰ ਉਹ ਮੁਸਲਮਾਨ ਭਰਾ ਫਿਰ ਸ਼ਿਕਾਇਤ ਲੈ ਕੇ ਆਪਣੀ ਕਮਿਊਨਿਟੀ ਦੇ ਨਾਲ ਫਿਰ ਫਰੁਖਸ਼ੀਅਰ ਕੋਲ ਜਾਂਦੇ ਨੇ ਤੇ ਫਰੁਖਸ਼ੀਅਰ ਵੀ ਉਹਨੂੰ ਵੀ ਪਤਾ ਹੀ ਸੀਗਾ ਕਿ ਜੋ ਆਪਣਿਆਂ ਦਾ ਨਹੀਂ ਬਣਿਆ, ਜੋ Guru Gobind Singh ji ਦੇ ਨਾਮ ਦੀ ਲਾਜ ਨਹੀਂ ਰੱਖ ਸਕਿਆ, ਜੋ ਮਾਤਾ ਸੁੰਦਰ ਕੌਰ ਜਿਸ ਨੇ ਇਹਨੂੰ ਅਡਾਪਟ ਕੀਤਾ ਉਸ ਦੇ ਬਰਖਿਲਾਫ ਹੋ ਗਿਆ ਕਿ ਉਹ ਸਾਡੇ ਨਾਲ ਕਿੰਨਾ ਕਰੇਗਾ। ਤੇ ਕਿਉਂਕਿ ਜਿਹੜੇ ਇਹ ਮੁਗਲ ਸੀਗੇ, ਇਹ ਆਪਦੇ ਧਰਮ ਦੇ ਬੜੇ ਕੱਟੜ ਸੀਗੇ। ਜਦੋਂ ਮੁਸਲਿਮ ਧਰਮ ਦੇ ਲੋਕ ਇਹਦੀ ਸ਼ਿਕਾਇਤ ਲੈ ਕੇ ਬਹਾਦਰ ਸ਼ਾਹ ਕੋਲ ਪਹੁੰਚੇ ਤਾਂ ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਉੱਥੋਂ ਦੇ ਲੋਕ ਇਹਦੇ ਤੋਂ ਇੰਨਾ ਖਫਾ ਹੋ ਗਏ ਸੀ, ਇੰਨਾ ਰੋਹ ਜਾਗ ਗਿਆ ਸੀਗਾ ਕਿ ਇਹਨੇ ਸਾਡੇ ਧਰਮ ਤੇ ਅਟੈਕ ਕੀਤਾ ਹੈ। ਉਹਨਾਂ ਨੇ ਦੋ ਹੀ ਸ਼ਰਤਾਂ ਰੱਖੀਆਂ ਕਿ ਜਾਂ ਤਾਂ ਇਹਨੂੰ ਦਿੱਲੀ ਚੋਂ ਬਾਹਰ ਕਢਾਓ ਜਾਂ ਫਿਰ ਇਹਦੇ ਕੇਸ਼ ਕਤਲ ਕਰਾਓ। ਬਹਾਦਰ ਸ਼ਾਹ ਨੇ ਫਿਰ ਇਹ ਹੁਕਮ ਜਾਰੀ ਕਰ ਦਿੱਤਾ। ਇਤਿਹਾਸਕਾਰ ਲਿਖਦੇ ਨੇ ਕਿ ਇੱਥੇ ਫਿਰ ਇਹ palit ajit singh ਨੇ ਆਪਣੇ ਕੇਸ਼ ਕਤਲ ਕਰਕੇ ਇੱਕ ਥਾਲ 'ਚ ਰੱਖ ਕੇ ਬਹਾਦਰ ਸ਼ਾਹ ਦੇ ਅੱਗੇ ਭੇਂਟ ਕੀਤੇ ਸੀ। ਮਾਤਾ ਸੁੰਦਰ ਕੌਰ ਇਹ ਸਭ ਫਿਰ ਬਰਦਾਸ਼ਤ ਨਹੀਂ ਕਰ ਪਾਏ ਤੇ ਇਹਨੂੰ ਫਿਰ ਬੇਦਖਲ ਕਰ ਦਿੱਤਾ ਸੀਗਾ ਉਸ ਸਮੇਂ ਮਾਤਾ ਸੁੰਦਰ ਕੌਰ ਨੇ। ਕਿੰਨਾ ਦਿਲ ਟੁੱਟਿਆ ਹੋਣਾ ਮਾਤਾ ਸੁੰਦਰ ਕੌਰ ਜੀ ਦਾ ਤੇ ਬਾਕੀ ਸਾਰੀਆਂ ਸੰਗਤਾਂ ਦਾ, ਜੋ ਸਾਹਿਬਜ਼ਾਦਿਆਂ ਦੇ ਬਰਾਬਰ ਇਹਨੂੰ ਸਨਮਾਨ ਦਿੰਦੀਆਂ ਸੀ, ਸਾਹਿਬਜ਼ਾਦਿਆਂ ਦੇ ਬਰਾਬਰ ਇਹਨੂੰ ਇੱਜ਼ਤ ਦਿੰਦੀਆਂ ਸੀ, ਇਹਨੂੰ ਸਾਹਿਬਜ਼ਾਦਾ ਕਹਿ ਕੇ ਬੁਲਾਉਂਦੀਆਂ ਸੀਗੀਆਂ। ਪਰ Guru Gobind Singh ji ਦੇ ਸਾਹਿਬਜ਼ਾਦੇ ਉਹੀ ਹੋਏ ਨੇ ਜੋ ਦੋ ਚਮਕੌਰ ਦੀ ਗੜ੍ਹੀ 'ਚ ਸ਼ੇਰਾਂ ਵਾਂਗੂ ਗੱਜਦੇ, ਲੱਖਾਂ ਦੀ ਫੌਜ ਨਾਲ ਜੂਝਦੇ ਹੋਏ ਵੀਰਗਤੀਆਂ ਪ੍ਰਾਪਤ ਕਰ ਗਏ, ਤੇ ਦੋ ਉਹ ਛੋਟੇ ਫਰਜ਼ੰਦ ਜੋ ਸੂਬੇ ਦੀ ਕਚਹਿਰੀ 'ਚ ਵੱਡੇ ਵੱਡੇ ਰਾਖਸ਼ਾਂ ਤੋਂ ਤੇ ਵੱਡੇ ਵੱਡੇ ਜ਼ਾਲਮਾਂ ਤੋਂ ਵੀ ਨਹੀਂ ਡਰੇ ਤੇ ਉਹਨਾਂ ਦੇ ਸਾਹਮਣੇ ਸਤਿ ਸ਼੍ਰੀ ਅਕਾਲ ਦੇ ਜੈਕਾਰੇ ਲਗਾ ਕੇ ਆਪਣੇ ਦਾਦਾ, ਆਪਣੇ ਪੜਦਾਦਾ, ਆਪਣੇ ਗੁਰੂ ਪਿਤਾ, ਆਪਣੀ ਦਾਦੀ ਤੇ ਪੂਰੇ ਸਿੱਖ ਪੰਥ ਦਾ ਮਾਣ ਵਧਾ ਕੇ ਸ਼ਹੀਦ ਹੋ ਗਏ ਸੀਗੇ। Guru Gobind Singh ji ਦੇ ਸਾਹਿਬਜ਼ਾਦੇ ਉਹੀ ਨੇ ਜਿਨ੍ਹਾਂ ਨੂੰ ਅਸੀਂ ਸੱਚੇ ਦਿਲ ਨਾਲ ਯਾਦ ਕਰਦੇ ਹਾਂ। ਇਤਿਹਾਸ ਨੇ ਇਹਨੂੰ ਇੱਕ ਮੌਕਾ ਦਿੱਤਾ ਸੀਗਾ ਕਿ ਇਹ ਵੀ ਇਤਿਹਾਸ 'ਚ ਯਾਦ ਰੱਖਿਆ ਜਾ ਸਕਦਾ ਸੀਗਾ, ਪਰ ਇਹਨੇ ਆਪਣੀ ਬੇਈਮਾਨੀ ਕਰਕੇ ਉਹ ਮੌਕਾ ਗਵਾ ਦਿੱਤਾ। ਇਹਨੇ ਆਪਣੇ ਕੇਸ਼ ਹੀ ਕਤਲ ਕਰਕੇ ਉਹ ਮੁਗਲ ਰਾਜੇ ਦੇ, ਮੁਗਲ ਬਾਦਸ਼ਾਹ ਦੇ ਸਾਹਮਣੇ ਰੱਖ ਦਿੱਤੇ। ਇਤਿਹਾਸਕਾਰਾਂ ਦੀ ਇੱਥੇ ਦੋ ਰਾਇਆਂ ਨੇ। ਕਈ ਇਤਿਹਾਸਕਾਰ ਇਹ ਵੀ ਸ਼ੰਕਾ ਜਤਾਉਂਦੇ ਨੇ ਕਿ ਹੋ ਸਕਦਾ ਹੈ ਅਜੀਤ ਸਿੰਘ ਦੇ ਜੋ ਕੇਸ਼ ਨੇ ਉਹ ਮੁਗਲਾਂ ਨੇ ਧੱਕੇ ਨਾਲ ਕਤਲ ਕੀਤੇ ਹੋਣ, ਪਰ ਜ਼ਿਆਦਾਤਰ ਇਤਿਹਾਸਕਾਰ ਇਹੀ ਲਿਖਦੇ ਨੇ ਕਿ ਇਹਨੇ ਮੌਤ ਦੇ ਡਰੋਂ ਆਪਣੇ ਕੇਸ਼ ਕਤਲ ਕਰਕੇ ਬਹਾਦਰ ਸ਼ਾਹ ਦੇ ਅੱਗੇ ਪੇਸ਼ ਕੀਤੇ ਸੀਗੇ। ਉਸ ਤੋਂ ਬਾਅਦ ਵੀ ਇਹਦੀਆਂ ਆਦਤਾਂ 'ਚ ਕੋਈ ਫਰਕ ਨਹੀਂ ਪਿਆ। mata sundari ji ਨੇ ਇਹਦੇ ਨਾਲ ਬਿਲਕੁਲ ਨਾਤਾ ਤੋੜ ਲਿਆ ਸੀਗਾ, ਪਰ ਇਹ ਗੱਦੀ ਲਾ ਕੇ ਉਵੇਂ ਹੀ ਬਹਿੰਦਾ ਸੀਗਾ ਤੇ ਕੁਝ ਕੁ ਲੋਕ ਇਹਨੂੰ ਆ ਕੇ ਮੱਥਾ ਟੇਕਦੇ ਸੀਗੇ ਤੇ ਇਹਦੀ ਇੱਕ ਸੰਗਤ ਵੀ ਬਣ ਗਈ ਸੀਗੀ ਜਿਹਨੂੰ ਅਜੀਤੀ ਸੰਗਤ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਇਤਿਹਾਸ 'ਚ। ਫਿਰ ਇੱਕ ਇਹੋ ਜਿਹੀ ਘਟਨਾ ਹੁੰਦੀ ਆ ਕਿ ਇੱਕ ਦਿਨ ਇਹ ਆਪਣੇ ਕਾਫਲੇ ਨਾਲ ਜਾ ਰਿਹਾ ਹੁੰਦਾ ਹੈ ਤੇ ਇੱਕ ਬੇਨਵਾ ਫਕੀਰ ਜੋ ਇਹਦੇ ਨਾਲ ਉਲਝ ਜਾਂਦਾ ਹੈ ਕਿਸੇ ਗੱਲੋਂ, ਇਹ ਉਹ ਬੇਨਵਾ ਫਕੀਰ ਨੂੰ ਆਪਣੇ ਨਾਲ ਦਿਆਂ ਤੋਂ ਕਤਲ ਕਰਵਾ ਕੇ ਇੱਕ ਖੂਹ 'ਚ ਸੁਟਾ ਦਿੰਦਾ ਹੈ। ਬੇਨਵਾ ਫਕੀਰ ਨੂੰ ਜਦੋਂ ਉਹਦੀ ਕਮਿਊਨਿਟੀ ਦੇ ਲੋਕ ਲੱਭਦੇ ਨੇ ਤਾਂ ਕਿਸੇ ਤਰੀਕੇ ਨਾਲ ਪਤਾ ਚੱਲ ਜਾਂਦਾ ਹੈ ਕਿ ਅਜੀਤ ਸਿੰਘ ਨੇ ਮਰਵਾ ਕੇ ਉਸ ਬੇਨਵਾ ਫਕੀਰ ਨੂੰ ਖੂਹ 'ਚ ਸੁਟਾਇਆ ਹੈ। ਤਾਂ ਉਸ ਕਮਿਊਨਿਟੀ ਦੇ ਉਹ ਲੋਕ ਫਿਰ ਜਾਂਦੇ ਨੇ ਮੁਗਲ ਬਾਦਸ਼ਾਹ ਕੋਲ। ਉਸ ਸਮੇਂ ਮੁਗਲ ਬਾਦਸ਼ਾਹ ਸੀਗਾ ਅਹਿਮਦ ਸ਼ਾਹ ਰੰਗੀਲਾ। ਉਹਨੂੰ ਜਦੋਂ ਪਤਾ ਲੱਗਦਾ ਹੈ, ਉਹ ਫਿਰ ਇਹਦੇ ਖਿਲਾਫ ਮੌਤ ਦੀ ਸਜ਼ਾ ਸੁਣਾ ਦਿੰਦਾ ਹੈ ਤੇ ਇਹਨੂੰ ਹਾਥੀ ਦੀ ਲੱਤ ਨਾਲ ਸੰਗਲ ਦੇ ਨਾਲ ਬੰਨ੍ਹ ਕੇ ਫਿਰ ਦਿੱਲੀ ਦੀਆਂ ਸੜਕਾਂ 'ਚ ਘੜੀਸਿਆ ਜਾਂਦਾ ਹੈ ਤੇ ਉਸੇ ਹੀ ਹਾਥੀ ਦੇ ਪੈਰ ਥੱਲੇ ਕੁਚਲ ਕੇ ਇਹਨੂੰ ਮਰਵਾ ਦਿੱਤਾ ਜਾਂਦਾ ਹੈ। ਇਹਦਾ ਵੀ ਫਿਰ ਇਸ ਤਰੀਕੇ ਨਾਲ ਦਰਦਨਾਕ ਅੰਤ ਹੁੰਦਾ ਹੈ। ਪਹਿਲਾਂ gulab rai ਦਾ ਵੀ ਇਸ ਤਰੀਕੇ ਨਾਲ ਹੀ ਦਰਦਨਾਕ ਅੰਤ ਹੋਇਆ ਸੀ, ਉਹ ਵੀ ਪਾਗਲ ਹੋ ਕੇ ਮਰਿਆ ਸੀ, ਪੂਰਾ ਪਰਿਵਾਰ ਖਤਮ ਹੋ ਗਿਆ ਸੀ। ਤੇ ਇਹ ਅਜੀਤ ਸਿੰਘ, palit ajit singh ਵੀ ਫਿਰ ਇਸ ਤਰੀਕੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਤੀਜਾ ਨਾਮ ਆਉਂਦਾ ਹੈ ਇਸੇ ਹੀ palit ajit singh ਦੇ ਪੁੱਤਰ ਹਠੀ ਸਿੰਘ ਦਾ, ਕਿਉਂਕਿ mata sundari ji ਨੇ ਇਹਦਾ ਵਿਆਹ ਬੁਰਹਾਨਪੁਰ ਦੀ ਹੀ ਇੱਕ ਲੜਕੀ ਤਾਰਾਬਾਈ ਨਾਲ ਕੀਤਾ ਸੀ ਤੇ ਇਹਦੇ ਫਿਰ ਘਰ ਪੁੱਤਰ ਪੈਦਾ ਹੋਇਆ ਸੀ, ਉਹਦਾ ਨਾਮ ਰੱਖਿਆ ਗਿਆ ਸੀ ਹਠੀ ਸਿੰਘ। ਇਹਦੀ ਮੌਤ ਤੋਂ ਬਾਅਦ ਫਿਰ ਇਹਦੀ ਘਰਵਾਲੀ ਆਪਣੇ ਪੁੱਤਰ ਨੂੰ ਲੈ ਕੇ mata sundari ji ਕੋਲ ਆਉਂਦੀ ਆ ਤੇ mata sundari ji ਫਿਰ ਉਹਨੂੰ ਪਨਾਹ ਦੇ ਦਿੰਦੇ ਨੇ, ਆਪਣੇ ਕੋਲ ਰੱਖ ਲੈਂਦੇ ਨੇ, ਕਿਉਂਕਿ ਕਸੂਰ ਤਾਂ ਅਜੀਤ ਸਿੰਘ, ਉਸ palit ajit singh ਦਾ ਸੀਗਾ, ਉਹਦੀ ਘਰਵਾਲੀ ਤੇ ਉਹਦੇ ਛੋਟੇ ਜਿਹੇ ਪੁੱਤਰ ਦਾ ਤਾਂ ਕੋਈ ਕਸੂਰ ਨਹੀਂ ਸੀ। mata sundari ji ਨਾਲ ਵੀ ਉਸ ਸਮੇਂ ਮੁਗਲਾਂ ਨੇ ਇਹ palit ajit singh ਕਰਕੇ ਹੀ ਧੱਕਾ ਕੀਤਾ ਸੀਗਾ, ਕਿਉਂਕਿ ਜਦੋਂ ਇਹਦੇ ਖਿਲਾਫ ਫਰਮਾਨ ਜਾਰੀ ਹੋ ਗਿਆ ਸੀ ਤਾਂ ਮੁਗਲ ਸਿਪਾਹੀ ਇਹਨੂੰ ਲੱਭ ਰਹੇ ਸੀ, ਤਾਂ ਉਸ ਸਮੇਂ ਹੀ mata sundari ji ਦੇ ਅਸਥਾਨ ਤੇ ਵੀ ਆ ਕੇ ਮੁਗਲਾਂ ਨੇ ਲੱਭਿਆ ਸੀ। mata sundari ji ਨੇ ਦੱਸਿਆ ਕਿ ਅਸੀਂ ਤਾਂ ਕਦੋਂ ਦਾ ਇਹਨੂੰ ਬੇਦਖਲ ਕੀਤਾ ਹੋਇਆ ਹੈ। ਇਹ ਸਭ ਕਹਿਣ ਦੇ ਬਾਵਜੂਦ ਵੀ mata sundari ji ਦੇ ਅਸਥਾਨ ਨੂੰ ਮੁਗਲਾਂ ਨੇ ਲੁੱਟ ਲਿਆ ਸੀ ਤੇ ਇਤਿਹਾਸਕਾਰ ਇਹ ਲਿਖਦੇ ਨੇ ਕਿ ਉਸ ਸਮੇਂ ਦੇ ਮੁਤਾਬਿਕ ਵੀਹ ਲੱਖ ਰੁਪਏ ਦਾ ਜੋ ਸਮਾਨ ਸੀ ਉਹ mata sundari ਜੀ ਦੇ ਅਸਥਾਨ ਤੋਂ ਲੁੱਟ ਕੇ ਲੈ ਗਏ ਸੀਗੇ ਮੁਗਲ। ਤੇ mata sundari ji ਫਿਰ ਇਹਦੀ ਮੌਤ ਤੋਂ ਬਾਅਦ ਦਿੱਲੀ ਤੋਂ ਫਿਰ ਮਥੁਰਾ ਚਲੇ ਗਏ ਸੀ ਤੇ ਨਾਲ ਹੀ ਇਹਦੀ ਘਰਵਾਲੀ ਤੇ ਇਹਦੇ ਪੁੱਤਰ ਨੂੰ ਲੈ ਗਏ ਸੀ, ਕਿਉਂਕਿ ਉਹਨਾਂ ਨੂੰ ਇਹ ਡਰ ਸੀ ਕਿ ਇਹਦੇ ਕਰਕੇ ਇਹਦੀ ਘਰਵਾਲੀ ਤੇ ਇਹਦੇ ਪੁੱਤਰ ਨੂੰ ਨਾ ਮੁਗਲ ਮਰਵਾ ਦੇਣ। ਸੋਚੋ, ਇਹਨੇ ਇੰਨਾ ਇੱਕ ਸ਼ਰਮਨਾਕ ਕਾਰਾ ਕੀਤਾ ਤੇ mata sundari ji ਦਾ ਦਿਲ ਕਿੰਨਾ ਕੋਮਲ ਸੀਗਾ ਕਿ ਇਹਦੇ ਹੀ ਪੁੱਤਰ ਤੇ ਇਹਦੀ ਘਰਵਾਲੀ ਨੂੰ ਉਹ ਬਚਾ ਰਹੇ ਸੀਗੇ। ਮਥੁਰਾ ਫਿਰ ਉਹ ਕਾਫੀ ਸਮਾਂ ਰਹਿੰਦੇ ਨੇ। ਮਥੁਰਾ ਤੋਂ ਬਾਅਦ ਫਿਰ ਜਦੋਂ ਇਹ ਹਠੀ ਸਿੰਘ ਵੱਡਾ ਹੁੰਦਾ ਹੈ, ਜਦੋਂ ਇਹ ਜਵਾਨ ਹੋਇਆ, ਇਹਨੇ ਸੁਰਤ ਸੰਭਾਲੀ ਤਾਂ ਇਹਨੇ ਵੀ ਆਪਣੀ ਪਿਤਾ ਵਾਲੀ ਮੂਰਖਤਾਈ ਕੀਤੀ। ਇਹਨੇ ਮੂਰਖਤਾ ਇਹ ਕੀਤੀ ਸੀਗੀ ਕਿ ਇਹਨੇ ਗੁਰੂ ਨਾਨਕ ਸਾਹਿਬ ਦੇ ਨਾਮ ਉੱਪਰ ਬਾਣੀ ਲਿਖਣੀ ਸ਼ੁਰੂ ਕਰ ਦਿੱਤੀ। ਹੁਣ ਇਹ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਸਿੱਖਾਂ ਦੇ ਪਹਿਲੇ ਗੁਰੂ ਗੁਰੂ ਨਾਨਕ ਸਾਹਿਬ ਹੋਏ ਨੇ ਤੇ ਉਹਨਾਂ ਨੇ ਹੀ ਸਭ ਤੋਂ ਪਹਿਲਾਂ ਬਾਣੀ ਰਚਨੀ ਸ਼ੁਰੂ ਕੀਤੀ ਆ। ਆਪਣੀ ਬਾਣੀ 'ਚ ਗੁਰੂ ਨਾਨਕ ਸਾਹਿਬ ਨਾਨਕ ਸ਼ਬਦ ਵਰਤਦੇ ਸੀਗੇ ਔਰ ਇਹ ਨਾਨਕ ਸ਼ਬਦ ਵਰਤਣ ਦਾ ਜੋ ਅਧਿਕਾਰ ਸੀਗਾ ਉਹ ਗੁਰੂ ਨਾਨਕ ਸਾਹਿਬ ਦੀਆਂ ਅਗਲੀਆਂ ਜੋਤਾਂ ਯਾਨੀ ਕਿ ਨੌ ਗੁਰੂ ਸਾਹਿਬਾਨਾਂ ਨੂੰ ਸੀਗਾ, ਜੋ ਅੱਗੇ ਗੁਰੂ ਸਾਹਿਬਾਨਾਂ ਦੇ ਥਾਪੇ ਹੋਏ ਗੁਰੂ ਹੁੰਦੇ ਸੀਗੇ। ਗੁਰੂ ਸਾਹਿਬਾਨਾਂ ਦੇ ਸਮੇਂ ਤੇ ਵੀ ਬਹੁਤ ਸਾਰੇ ਇਦਾਂ ਦੇ ਲੋਕ ਹੋਏ ਨੇ ਜਿਨ੍ਹਾਂ ਨੇ ਕੱਚੀ ਬਾਣੀ ਰਚਣ ਦੀ ਕੋਸ਼ਿਸ਼ ਕੀਤੀ ਆ। ਸੰਗਤਾਂ ਵੀ ਉਦੋਂ ਦੁਵਿਧਾ 'ਚ ਪੈ ਜਾਂਦੀਆਂ ਸੀ ਕਿ ਗੁਰੂ ਸਾਹਿਬਾਨਾਂ ਦੀ ਬਾਣੀ ਕਿਹੜੀ ਆ ਤੇ ਕੱਚੀ ਬਾਣੀ ਕਿਹੜੀ ਆ। ਇਸੇ ਕਰਕੇ ਹੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ ਗਈ ਸੀ ਤਾਂ ਕਿ ਕੱਚੀ ਬਾਣੀ ਤੇ ਜਿਹੜੀ ਝੂਠੀ ਬਾਣੀ ਆ ਉਹਦੇ ਤੋਂ ਅਲੱਗ ਕੀਤੀ ਜਾ ਸਕੇ ਗੁਰੂ ਸਾਹਿਬਾਨਾਂ ਦੀ ਧੁਰ ਕੀ ਬਾਣੀ। ਤਾਂ ਇਸ ਨੇ ਵੀ ਫਿਰ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਹੇਠ ਬਾਣੀ ਰਚਨੀ ਸ਼ੁਰੂ ਕਰ ਦਿੱਤੀ ਤੇ mata sundari ji ਨੇ ਫਿਰ ਇਹਨੂੰ ਵੀ ਤਿਆਗ ਦਿੱਤਾ। mata sundari ji ਫਿਰ ਆ ਕੇ ਦਿੱਲੀ ਦੁਬਾਰਾ ਵਸਣ ਲੱਗ ਗਏ ਸੀਗੇ। ਉਸ ਤੋਂ ਬਾਅਦ ਇਹ ਬੁਰਹਾਨਪੁਰ ਹੀ ਰਹਿੰਦਾ ਰਿਹਾ ਤੇ ਉੱਥੇ ਫਿਰ ਆਪਣਾ ਕੰਮ ਇਹਨੇ ਉਸੇ ਤਰੀਕੇ ਨਾਲ ਹੀ ਜੋ ਪਖੰਡ ਸੀਗੇ ਉਹ ਕੰਟੀਨਿਊ ਰੱਖੇ ਤੇ ਦੋ ਇਹਦੇ ਵਿਆਹ ਹੋਏ ਸੀ, ਪਰ ਦੋਨੋਂ ਵਿਆਹਾਂ ਤੋਂ ਇਹਦੇ ਕੋਈ ਸੰਤਾਨ ਨਹੀਂ ਹੋਈ। ਇਸ ਤਰੀਕੇ ਨਾਲ ਹੀ ਫਿਰ ਇਹ ਦੁਨੀਆ ਤੋਂ ਚਲਿਆ ਗਿਆ। ਹੁਣ ਇੱਕ ਹੈਰਾਨੀ ਦੀ ਗੱਲ ਇਹ ਆ ਕਿ ਬੁਰਹਾਨਪੁਰ ਦੀ ਧਰਤੀ ਤੇ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਜਿੱਥੇ ਇਹ ਬਾਅਦ ਚੋਂ ਰਹਿੰਦਾ ਰਿਹਾ ਹੈ। ਉਹ ਗੁਰਦੁਆਰਾ ਸਾਹਿਬ ਇਤਿਹਾਸਿਕ ਗੁਰੂ ਘਰ ਹੈ, ਉਹਦਾ ਨਾਮ ਹੈ ਗੁਰਦੁਆਰਾ ਬੜੀ ਸੰਗਤ ਸਾਹਿਬ, ਔਰ ਉੱਥੇ ਇਹਦਾ ਅੰਗੀਠਾ ਹੁਣ ਵੀ ਬਣਿਆ ਹੋਇਆ ਹੈ। ਉਹ ਬੰਦਾ ਜਿਸ ਦਾ ਪਿਤਾ ਇੱਕ ਬੇਈਮਾਨ ਤੇ ਗੱਦਾਰ ਸੀ ਤੇ ਗੁਰੂ ਘਰ ਦਾ ਦੋਖੀ ਸੀ, mata sundari ji ਨੇ ਸਭ ਕੁਝ ਭੁਲਾ ਕੇ ਉਸਦੇ ਪੁੱਤਰ ਤੇ ਉਸਦੀ ਘਰਵਾਲੀ ਦਾ ਸਾਥ ਦਿੱਤਾ, ਪਰ ਇਹਨੇ ਵੀ ਉਹੇ ਜਿਹੇ ਲੱਛਣ ਫੜੇ, ਇਹਨੇ ਕੱਚੀ ਬਾਣੀ ਲਿਖੀ ਤੇ ਇਹਦਾ ਅੰਗੀਠਾ ਅੱਜ ਵੀ ਉਸ ਗੁਰੂ ਘਰ 'ਚ, ਬੁਰਹਾਨਪੁਰ ਦੇ ਉਸ ਗੁਰੂ ਘਰ 'ਚ ਮੌਜੂਦ ਆ। ਕੁਝ ਸਮਾਂ ਪਹਿਲਾਂ ਤੱਕ ਗੁਰਦੁਆਰਾ ਸਾਹਿਬ ਦੇ ਅੰਦਰ ਜੋ ਇਤਿਹਾਸ ਦਾ ਬੋਰਡ ਲੱਗਿਆ ਹੁੰਦਾ ਹੈ, ਉਹਦੇ 'ਚ ਵੀ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਨਾਲ ਥੱਲੇ ਇਸ ਹਠੀ ਸਿੰਘ ਦਾ ਨਾਮ ਵੀ ਉਸ ਗੁਰੂ ਘਰ 'ਚ ਲਿਖਿਆ ਹੋਇਆ ਸੀਗਾ। ਇਸ ਤੋਂ ਬਾਅਦ ਜਿਹੜਾ ਨਾਮ ਆਉਂਦਾ ਹੈ ਉਹ ਇੱਕ ਬਹੁਤ ਮਹਾਨ ਤੇ ਬਹੁਤ ਵੱਡੇ ਜਰਨੈਲ ਦਾ ਨਾਮ ਆਉਂਦਾ ਹੈ। ਕੁਝ ਕੁ ਇਤਿਹਾਸਕਾਰ ਉਹਨਾਂ ਤੇ ਵੀ ਇਹ ਇਲਜ਼ਾਮ ਲਾਉਂਦੇ ਨੇ ਕਿ ਉਹਨਾਂ ਨੇ ਆਪਣੇ ਆਪ ਨੂੰ ਸਿੱਖਾਂ ਦਾ ਅਗਲਾ ਗੁਰੂ ਸਮਝਣਾ ਸ਼ੁਰੂ ਕਰ ਦਿੱਤਾ ਸੀਗਾ Guru Gobind Singh ji ਦੇ ਜੋਤੀ ਜੋਤ ਸਮਾਉਣ ਤੋਂ ਬਾਅਦ। ਇਹ ਨਾਮ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ। ਕੁਝ ਕੁ ਇਤਿਹਾਸਕਾਰ ਇਹ ਇਲਜ਼ਾਮ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਲਾਉਂਦੇ ਨੇ ਕਿ ਉਹਨਾਂ ਨੇ ਆਪਣੇ ਆਪ ਨੂੰ ਸਿੱਖਾਂ ਦਾ ਗਿਆਰ੍ਹਵਾਂ ਗੁਰੂ ਐਲਾਨਣਾ ਸ਼ੁਰੂ ਕਰ ਦਿੱਤਾ ਸੀਗਾ। ਹੁਣ ਇਹ ਗੱਲ 'ਚ ਕਿੰਨੀ ਕੁ ਸੱਚਾਈ ਆ, ਕੀ ਇਹ ਇਤਿਹਾਸਕਾਰਾਂ ਦੀ ਕੋਈ ਗਲਤੀ ਹੈ ਜਾਂ ਫਿਰ ਇਹਦੇ 'ਚ ਕੋਈ ਸੱਚਾਈ ਹੈ? ਇਹਦੇ ਬਾਰੇ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਵੀਡੀਓ ਬਣਾਈਏ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਪੂਰੀ ਰਿਸਰਚ ਕਰਨ ਤੋਂ ਬਾਅਦ ਹੀ ਬੜੀ ਜ਼ਿੰਮੇਵਾਰੀ ਨਾਲ ਇਹਦੇ ਤੇ ਅਸੀਂ ਵੀਡੀਓ ਲੈ ਕੇ ਆਵਾਂਗੇ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਇਹਦੇ ਤੇ ਅਸੀਂ ਵੀਡੀਓ ਬਣਾਈਏ ਜਾਂ ਨਾ। ਅੱਜ ਦੀ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਿੱਖ ਇਤਿਹਾਸ ਨਾਲ ਜੁੜੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ Punjab Siyan ਦੇ ਫੇਸਬੁੱਕ ਪੇਜ ਤੇ YouTube channel ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਸਬਸਕ੍ਰਾਈਬ ਕਰਨਾ ਕਈ ਵਾਰ ਭੈਣ ਭਰਾ ਭੁੱਲ ਜਾਂਦੇ ਨੇ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਨਾਲ ਬੈਲ ਆਈਕਨ ਦਾ ਜੋ ਬਟਨ ਹੈ ਉਹ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਵੀਡੀਓਜ਼ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਕਿਹੜੇ ਪਿੰਡ ਸ਼ਹਿਰ 'ਚ ਬੈਠ ਕੇ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਇਤਿਹਾਸ ਦੱਸਦਿਆਂ ਕੋਈ ਵੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਅਸੀਂ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਦਸ ਗੁਰੂ ਸਾਹਿਬਾਨਾਂ ਤੇ ਪੂਰੇ ਖਾਲਸਾ ਪੰਥ ਤੋਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।